ਤਰ੍ਹਾਂ ਕਿਸੇ ਸਮੇਂ 'ਚ simranjit singh mann ਨੂੰ ਇਲੈਕਸ਼ਨ ਲੜਾ ਕੇ ਜੇਲ੍ਹ ਤੋਂ ਬਾਹਰ ਕੱਢਿਆ ਗਿਆ ਸੀ।
ਹਾਂਜੀ।
ਸੋ ਇਹ ਪ੍ਰਪੋਜ਼ਲ ਆ ਰਹੀ ਹੈ ਸਿੱਖਾਂ ਵੱਲੋਂ ਵੀ ਉਹਨਾਂ ਨੂੰ ਇਲੈਕਸ਼ਨ ਲੜਾਇਆ ਜਾਵੇ ਤਾਂ ਕਿ ਉਹਨਾਂ ਨੂੰ ਬਾਹਰ ਕੱਢਿਆ ਜਾਵੇ।
ਹੂੰ
ਪਰੰਤੂ ਇਹ ਅੱਜ ਜਿਹੜਾ ਕਾਨੂੰਨ ਹੈ ਉਹ ਸਾਡੇ ਤੇ ਸ਼ਿਕੰਜਾ ਕੱਸ ਰਿਹਾ ਵੀ ਜਿਹੜਾ 3 ਸਾਲ ਤੋਂ ਉੱਪਰ ਸਜ਼ਾ ਭੁਗਤ ਚੁੱਕਿਆ ਉਹਨੂੰ ਇਲੈਕਸ਼ਨ ਲੜਨ ਦੀ ਕੋਈ ਪਰਮਿਸ਼ਨ ਨਹੀਂ ਹੁੰਦੀ। EVM ਰਾਹੀਂ ਚੋਣ ਹੋ ਰਹੀ ਹੈ, ਇਸ ਤੋਂ ਬਿਲਕੁਲ ਇਨਸਾਫ ਨਹੀਂ ਮਿਲਣਾ। EVM ਦੇ ਸਹਾਰੇ ਹੀ ਇਹ BJP ਦੀ ਸਰਕਾਰ ਤੀਜੀ ਵਾਰੀ ਆਉਣ ਦਾ ਦਾਅਵਾ ਕਰ ਰਹੀ ਹੈ। ਨਾ ਡਿਵੈਲਪਮੈਂਟ ਹੋਈ ਹੈ, 15 ਲੱਖ ਦੇ ਝੂਠੇ ਵਾਅਦੇ ਕਰਕੇ ਸਰਕਾਰ ਬਣਾਈ ਸੀ, ਨਾ ਉਹਨਾਂ ਨੂੰ ਪੂਰਾ ਕਰਿਆ। ਅੱਜ ਜਿਹੜਾ ਕਿਸਾਨ ਹੈ ਉਹ ਸੜਕਾਂ 'ਤੇ ਰੁਲਣ ਨੂੰ ਮਜਬੂਰ ਹੋ ਰਿਹਾ, ਗਰੀਬ ਹੋ ਰਿਹਾ, ਮਜ਼ਦੂਰ ਉਹ ਗਰੀਬ ਹੁੰਦਾ ਜਾ ਰਿਹਾ। ਸੋ ਜਿਹੜੀ ਇਹ ਸਰਕਾਰ ਧਰਮ ਦੇ ਨਾਂ ਤੇ EVM ਦੇ ਸਹਾਰੇ ਤੀਜੀ ਵਾਰੀ ਸਰਕਾਰ ਬਣਾਉਣ ਦੇ ਦਾਅਵੇ ਕਰ ਰਹੀ ਹੈ, ਸਾਨੂੰ EVM ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਾਲ ਭਾਈ ਸਾਹਿਬ ਭਾਈ ਗੁਰਚਰਨ ਸਿੰਘ ਜੀ, jagtar singh hawara, ਉਹਨਾਂ ਦੇ ਫਾਦਰ ਸਾਹਿਬ ਸਾਡੇ ਨਾਲ ਖੜੇ ਨੇ। ਸੋ ਬਹੁਤ ਇੱਕ ਤੇ ਖੁਸ਼ੀ ਹੋਈ ਤੁਹਾਨੂੰ ਅੱਜ ਮਿਲ ਕੇ। ਜਿਸ ਤਰ੍ਹਾਂ ਹੁਣ ਇਲੈਕਸ਼ਨ ਆ ਰਹੀਆਂ MP ਦੀਆਂ ਵੀ, ਕਿ ਸਮੇਂ-ਸਮੇਂ ਤੇ ਜਿਹੜੀਆਂ ਪੋਲੀਟੀਕਲ ਪਾਰਟੀਆਂ ਹੁੰਦੀਆਂ ਇਹ ਕੋਸ਼ਿਸ਼ ਕਰਦੀਆਂ ਕਿ ਜਿਨ੍ਹਾਂ ਦਾ ਵੀ ਕਿਸੇ ਕੌਮ ਦੇ ਵਿੱਚ ਜਾਂ ਜਿਨ੍ਹਾਂ ਦਾ ਨਾਂ ਹੋਵੇ ਉਹਨਾਂ ਨੂੰ ਅੱਗੇ ਲਿਆ ਕੇ ਕੁਛ ਕਈ ਵਾਰੀ ਯੂਜ਼ ਕਰਨ ਦੀ ਜਾਂ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰਦੀਆਂ। ਤੁਹਾਨੂੰ ਵੀ ਇੱਦਾਂ ਦਾ ਕੋਈ ਲੱਗਦਾ, ਕੋਈ ਕਹਿ ਦੇ ਆਪਣੇ ਕੌਮ ਦੇ ਪ੍ਰਤੀ ਕੋਈ ਜਥੇਬੰਦੀ ਕੋਈ?
ਦੇਖੋ, ਜਿਹੜੀਆਂ jathedar jagtar singh hawara ਦੀ ਕੁਰਬਾਨੀ ਨੂੰ ਦੇਖਦੇ ਹੋਏ ਅੱਜ ਸਿੱਖ ਕੌਮ ਮੰਗ ਕਰ ਰਹੀ ਹੈ ਵੀ ਉਹਨਾਂ ਨੂੰ ਇਲੈਕਸ਼ਨ ਲੜਾ ਕੇ, ਜਿਸ ਤਰ੍ਹਾਂ ਕਿਸੇ ਸਮੇਂ 'ਚ simranjit singh mann ਨੂੰ ਇਲੈਕਸ਼ਨ ਲੜਾ ਕੇ ਜੇਲ੍ਹ ਤੋਂ ਬਾਹਰ ਕੱਢਿਆ ਗਿਆ ਸੀ।
ਹਾਂਜੀ।
ਸੋ ਇਹ ਪ੍ਰਪੋਜ਼ਲ ਆ ਰਹੀ ਹੈ ਸਿੱਖਾਂ ਵੱਲੋਂ ਵੀ ਉਹਨਾਂ ਨੂੰ ਇਲੈਕਸ਼ਨ ਲੜਾਇਆ ਜਾਵੇ ਤਾਂ ਕਿ ਉਹਨਾਂ ਨੂੰ ਬਾਹਰ ਕੱਢਿਆ ਜਾਵੇ।
ਹੂੰ ਹੂੰ ਹੂੰ
ਪਰੰਤੂ ਇਹ ਅੱਜ ਜਿਹੜਾ ਕਾਨੂੰਨ ਹੈ ਉਹ ਸਾਡੇ ਤੇ ਸ਼ਿਕੰਜਾ ਕੱਸ ਰਿਹਾ ਵੀ ਜਿਹੜਾ 3 ਸਾਲ ਤੋਂ ਉੱਪਰ ਸਜ਼ਾ ਭੁਗਤ ਚੁੱਕਿਆ ਉਹਨੂੰ ਇਲੈਕਸ਼ਨ ਲੜਨ ਦੀ ਕੋਈ ਪਰਮਿਸ਼ਨ ਨਹੀਂ ਹੁੰਦੀ।
ਹੂੰ ਹੂੰ ਹੂੰ
ਸੋ ਇਸ ਤਰ੍ਹਾਂ ਦੀ ਆ ਰਹੀ ਆ। ਮੈਂ ਇੱਕ ਅੱਜ ਜ਼ਰੂਰ ਕਹਾਂਗਾ ਵੀ ਜਿਹੜਾ ਸਿਸਟਮ ਹੈ, ਜਿਸ ਤਰ੍ਹਾਂ ਹੁਣ ਪਾਰਲੀਮੈਂਟ ਦੀ ਚੋਣ ਹੋਣ ਜਾ ਰਹੀ ਹੈ, EVM ਰਾਹੀਂ ਚੋਣ ਹੋ ਰਹੀ ਹੈ, ਇਸ ਤੋਂ ਬਿਲਕੁਲ ਇਨਸਾਫ ਨਹੀਂ ਮਿਲਣਾ, ਤੁਹਾਡੀ ਵੋਟ ਦੀ ਦੁਰਉਪਯੋਗ ਹੋਣਾ।
ਹਾਂਜੀ। ਹਾਂਜੀ।
ਸੋ ਮੈਂ ਇਹੀ ਅਪੀਲ ਕਰਾਂਗਾ ਅੱਜ ਹਰ ਇੱਕ ਇਨਸਾਫ ਪਸੰਦ ਇਨਸਾਨ ਨੂੰ ਕਿ EVM ਦੇ ਖਿਲਾਫ ਇੱਕ ਮੂਵਮੈਂਟ ਖੜ੍ਹੀ ਕੀਤੀ ਜਾਵੇ, ਤਾਂ ਕਿ ਜਿਸ ਤਰ੍ਹਾਂ EVM ਦੇ ਸਹਾਰੇ ਹੀ ਇਹ BJP ਦੀ ਸਰਕਾਰ ਤੀਜੀ ਵਾਰੀ ਆਉਣ ਦਾ ਦਾਅਵਾ ਕਰ ਰਹੀ ਹੈ, ਇਹ ਉਸ ਸਮੇਂ ਤੋਂ ਪਹਿਲਾਂ ਜਦੋਂ ਕਿ ਇਹ ਕਿਸੇ ਤਰ੍ਹਾਂ ਦਾ ਵੀ ਜਨਤਾ ਦਾ ਇਹ ਮੁੱਲ ਮੋੜ ਨਹੀਂ ਸਕੇ, ਨਾ ਡਿਵੈਲਪਮੈਂਟ ਹੋਈ ਹੈ, 15 ਲੱਖ ਦੇ ਝੂਠੇ ਵਾਅਦੇ ਕਰਕੇ ਸਰਕਾਰ ਬਣਾਈ ਸੀ, ਨਾ ਉਹਨਾਂ ਨੂੰ ਪੂਰਾ ਕਰਿਆ।
ਹੂੰ ਹੂੰ
ਅੱਜ ਜਿਹੜਾ ਕਿਸਾਨ ਹੈ ਉਹ ਸੜਕਾਂ 'ਤੇ ਰੁਲਣ ਨੂੰ ਮਜਬੂਰ ਹੋ ਰਿਹਾ, ਗਰੀਬ ਹੋ ਰਿਹਾ, ਮਜ਼ਦੂਰ ਉਹ ਗਰੀਬ ਹੁੰਦਾ ਜਾ ਰਿਹਾ। ਸੋ ਜਿਹੜੀ ਇਹ ਸਰਕਾਰ ਧਰਮ ਦੇ ਨਾਂ ਤੇ EVM ਦੇ ਸਹਾਰੇ ਤੀਜੀ ਵਾਰੀ ਸਰਕਾਰ ਬਣਾਉਣ ਦੇ ਦਾਅਵੇ ਕਰ ਰਹੀ ਹੈ, ਸਾਨੂੰ EVM ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਹੈ ਤਾਂ ਕਿ ਆਪਣੀ ਵੋਟ ਦੀ ਸਹੀ ਵਰਤੋਂ ਕਰਕੇ ਅਸੀਂ ਸਹੀ ਸਰਕਾਰ ਬਣਾ ਸਕੀਏ।
ਹੂੰ। ਕਿੱਦਾਂ ਦਾ ਸਮਾਂ ਰਿਹਾ ਤੁਹਾਡਾ ਜਦੋਂ jagtar singh hawara ਨੂੰ ਉਹਨਾਂ ਨੂੰ ਜੇਲ੍ਹ ਜਾਣਾ ਪਿਆ ਇਸ ਕੇਸ ਦੇ ਵਿੱਚ? ਉਸ ਤੋਂ ਬਾਅਦ ਤੁਹਾਡੇ ਤੇ ਵੀ ਕਾਫੀ ਮੇਰੇ ਖਿਆਲ ਤਸ਼ੱਦਦ ਹੋਇਆ ਹੋਵੇਗਾ ਅਤੇ ਕੌਮ ਦੇ ਵੱਲੋਂ ਤੁਹਾਨੂੰ ਕਿੱਦਾਂ ਦਾ ਜਿਹੜਾ ਸੀ ਹੁੰਗਾਰਾ ਮਿਲਿਆ ਸੀ, ਆਪਣੇ ਲੋਕਾਂ ਕਿੰਨਾ ਕੁ ਸਾਥ ਦਿੱਤਾ?
ਦੇਖੋ ਸਮਾਂ ਦੇਖੋ, ਉਸ ਟਾਈਮ ਇਹ ਸੀ ਵੀ ਪੰਜਾਬ 'ਚ ਇੱਕ ਜਿਹੜੀ ਬੇਅੰਤ ਸਿੰਘ ਦੀ ਸਰਕਾਰ ਬਣੀ ਸੀ, ਉਹ ਘੱਟ ਵੋਟਾਂ ਲੈ ਕੇ ਬਣੀ ਸੀ, ਕਿਉਂਕਿ ਪੰਥਕ ਜਥੇਬੰਦੀਆਂ ਨੇ ਉਸ ਟਾਈਮ ਇਲੈਕਸ਼ਨ ਬਾਈਕਾਟ ਕੀਤਾ ਸੀ।
ਹਾਂਜੀ। ਹੂੰ ਹੂੰ
ਇਹਨਾਂ ਦੀ 100-100 50-50 ਵੋਟ ਲੈ ਕੇ MLA ਬਣੇ, ਮੁੱਖ ਮੰਤਰੀ ਬੇਅੰਤ ਸਿੰਘ ਬਣਿਆ। ਉਹਨੇ ਇੱਕੇ ਇੱਕ ਨਿਸ਼ਾਨਾ ਸੀ ਉਹਦਾ ਵੀ ਇਹ ਮੂਵਮੈਂਟ ਨੂੰ ਜ਼ਬਰਦਸਤੀ ਦਬਾਇਆ ਜਾਵੇ, ਸਾਡੇ ਨੌਜਵਾਨਾਂ ਨੂੰ ਬਿਨਾਂ ਕਸੂਰ, ਕਿਉਂਕਿ ਉਸ ਟਾਈਮ ਇਸ ਤਰ੍ਹਾਂ ਦਾ ਉਹ ਸੀ ਜਿਹੜਾ ਪੁਲਿਸ ਅਫਸਰ ਜਿਹਨੇ ਮੁਕਾਬਲੇ ਕਰਦਾ ਸੀ ਉਹਦੇ ਹਿਸਾਬ ਨਾਲ ਉਹਦੀ ਤਰੱਕੀ ਹੋਣੀ, ਇਨਾਮ ਲੈਣੇ, ਫਿਰ ਉਸ ਪਰਿਵਾਰ ਤੋਂ ਵੀ ਪੈਸੇ ਲੈਣੇ, ਤਿੰਨ ਤਰ੍ਹਾਂ ਦੇ ਫਾਇਦੇ ਲੈ ਕੇ ਉਹਨਾਂ ਨੇ ਉਹ ਜ਼ੁਲਮ ਕਰਿਆ।
ਹੂੰ ਹੂੰ
ਸੋ ਉਸ ਨੂੰ ਰੋਕਣ ਵਾਸਤੇ ਬੇਕਸੂਰ ਨੌਜਵਾਨਾਂ ਨੂੰ ਘਰਾਂ ਚੋਂ ਚੱਕ ਕੇ ਸ਼ਹੀਦ ਕੀਤਾ ਜਾ ਰਿਹਾ ਸੀ। ਉਸ ਨੂੰ ਰੋਕਣ ਵਾਸਤੇ jathedar jagtar singh hawara ਦੀ ਸਮੁੱਚੀ ਟੀਮ ਨੇ ਇਹ ਕਾਰਜ ਕਰਿਆ।
ਹੂੰ ਹੂੰ
ਸੋ ਇਹ ਕੌਮ ਦੇ ਲੇਖੇ, ਕੌਮ ਨੇ ਬੜਾ ਸਤਿਕਾਰ ਬਖਸ਼ਿਆ।
ਹੂੰ
ਅੱਜ ਵੀ ਕੌਮ ਉਹਨਾਂ ਨੂੰ ਬਹੁਤ ਪਿਆਰ ਕਰਦੀ ਹੈ।
ਹੂੰ ਹੂੰ
ਜਿਹੜਾ ਮੈਂ ਦੇਖਦਾ ਜਦੋਂ ਮੈਂ ਆਪ ਵਿਚਰਦਾ ਸੰਗਤਾਂ 'ਚ, ਸੰਗਤਾਂ ਬਹੁਤ ਪਿਆਰ ਤੇ ਸਤਿਕਾਰ ਦਿੰਦੀਆਂ।
ਹੂੰ ਹੂੰ।
ਸੋ ਅੱਜ ਉਹਨਾਂ ਦਾ ਬਹੁਤ ਵੱਡਾ ਸਤਿਕਾਰ।
ਤੇ ਮੁਲਾਕਾਤਾਂ ਤੁਹਾਡੀਆਂ ਆਮ ਹੁੰਦੀਆਂ ਰਹਿੰਦੀਆਂ ਉਹਨਾਂ ਦੇ ਨਾਲ ਕਿ ਕੋਈ ਸਮਾਂ ਹੁੰਦਾ ਕਿ ਇੰਨੀ ਵਾਰੀ ਕਰ ਸਕਦੇ ਜਾਂ ਨਹੀਂ?
ਦੇਖੋ, ਮੁਲਾਕਾਤ ਤੋਂ ਉਹਨਾਂ ਦੀ ਹੁੰਦੀ ਰਹਿੰਦੀ ਹੈ, ਮਹੀਨੇ ਬਾਅਦ ਦੋ ਮੁਲਾਕਾਤ ਹੀ ਅਸੀਂ ਮੁਕੱਰਰ ਕੀਤੇ ਹਾਂ ਦਿੱਲੀ ਤੋਂ, ਜਿਹੜੇ ਲਗਾਤਾਰ ਹਫ਼ਤੇ 'ਚ ਉਹਨਾਂ ਨੇ 2 ਦਿਨ ਮੁਲਾਕਾਤ ਕਰਨੀ ਹੈ।
ਹੂੰ ਹੂੰ
ਮੈਂ ਕਦੇ ਮਹੀਨਾ 20 ਦਿਨ ਡੇਢ ਮਹੀਨੇ ਬਾਅਦ ਮੁਲਾਕਾਤ ਕਰਨੀ ਹੁੰਦੀ ਹੈ।
ਹੂੰ
ਸੋ ਮੇਰੇ ਕੋਲ ਸਰਕਾਰੀ ਫੋਨ ਹੈ ਜਿਸ 'ਤੇ ਹਫ਼ਤੇ 'ਚ 2 ਜਾਂ 3 ਵਾਰੀ ਉਹਨਾਂ ਦੀ ਮੇਰੇ ਨਾਲ ਗੱਲ ਹੁੰਦੀ ਹੈ।
ਹੂੰ ਹੂੰ
ਜਿਹੜਾ ਕੋਈ ਕੌਮ ਪ੍ਰਤੀ ਉਹਨਾਂ ਦਾ ਸੁਨੇਹਾ ਹੁੰਦਾ ਜਾਂ ਜਿਸ ਤਰ੍ਹਾਂ ਹੁਣ ਕਿਸਾਨ ਮੂਵਮੈਂਟ ਚੱਲ ਰਹੀ ਹੈ ਇਹਦੇ ਬਾਰੇ ਸੁਨੇਹਾ ਹੁੰਦਾ, ਉਹ ਮੈਂ ਸੰਗਤਾਂ ਨਾਲ ਸਾਂਝਾ ਕਰਦਾ।
ਹੂੰ ਹੂੰ। ਜਦੋਂ ਇੱਕ ਵਾਰੀ ਉਹ ਤਰੀਕ ਦੇ ਉੱਤੇ ਜਾ ਰਹੇ ਸੀ, ਜਦੋਂ ਉਹਨਾਂ ਦੇ ਵੱਲੋਂ ਇੱਕ ਸ਼ਿਵ ਸੈਨਾ ਦੇ ਵਰਕਰ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਕਿ ਥੱਪੜ ਕਾਂਡ ਵੀ ਕਿਹਾ ਜਾਂਦਾ, ਤੁਸੀਂ ਉਸ ਦੇ ਵਿੱਚ ਨਾਲ ਸੀ ਉਦੋਂ ਉਹ ਦੇਖਿਆ ਸੀ ਤੁਸੀਂ?
ਦੇਖੋ, ਉਸ ਜਿਹੜਾ 17 ਸੈਕਟਰ 'ਚ ਕੋਰਟ ਸੀ, ਸੈਸ਼ਨ ਕੋਰਟ, ਉਦੋਂ ਉਹਨਾਂ ਦਾ ਚੰਡੀਗੜ੍ਹ ਦਾ ਕੇਸ ਸੀ ਜਿਹੜਾ ਉੱਥੇ ਪੇਸ਼ ਕੀਤਾ ਜਾਂਦਾ ਸੀ ਉਹਨਾਂ ਨੂੰ।
ਹਾਂਜੀ।
ਨਾਲ ਹੀ 17 ਸੈਕਟਰ ਕੋਰਟ ਤੋਂ ਆਪੋਜ਼ਿਟ ਸਾਈਡ ਥਾਣਾ ਸੀ, ਥਾਣੇ 'ਚ ਉਹਨਾਂ ਨੂੰ ਲੈ ਕੇ ਕੋਰਟ 'ਚ ਆ ਰਹੇ ਸੀ।
ਹੂੰ ਹੂੰ।
ਨਿਸ਼ਾਂਤ ਸ਼ਰਮਾ ਨਾਂ ਦਾ ਇੱਕ ਹਿੰਦੂ ਸੰਗਠਨ ਦਾ ਨੇਤਾ ਸੀ, ਜਿਨ੍ਹਾਂ ਨੇ ਇੱਕ ਇੱਕ ਧਾਰੀ ਹੋਈ ਸੀ ਵੀ ਇਸ ਤੇ ਹਮਲਾ ਕਰਨਾ।
ਹਾਂਜੀ। ਦਸਤਾਰ ਲਾਉਣੀ।
ਸੋ ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਜਦੋਂ ਉਹਨਾਂ ਦੇ ਵੱਲ ਭੱਜ ਕੇ ਆਇਆ, ਹਾਲਾਂਕਿ ਉਹ 2 ਕੁਆਂਟਲ ਦਾ ਹੋਣਾ ਆਪ, ਪਰੰਤੂ ਇੱਕ ਮੁੱਕਾ ਹੀ ਉਹਨਾਂ ਨੇ ਨੱਕ ਤੇ ਮਾਰਿਆ, ਉਹ ਉਲਟ ਕੇ ਗਿਰਿਆ।
ਹੂੰ
ਸੋ ਉਸ ਦਿਨ ਨੂੰ, ਕਿਉਂਕਿ ਉਹ 2011 ਨੂੰ 11 11 2011 ਦਾ ਦਿਨ ਸੀ।
ਹੂੰ
ਉਸ ਨੂੰ ਸੰਗਤਾਂ ਉਸ ਦਿਨ ਨੂੰ ਹੁਣ ਵੀ ਬਹੁਤ ਪਿਆਰ ਕਰਦੀਆਂ, ਯਾਦ ਕਰਦੀਆਂ। ਉਸ ਨੂੰ ਮੋਦੀ ਖਾਣੀ ਪਈ ਹੈ।
ਹੂੰ।
ਇਸ ਕਰਕੇ ਗੁਰੂ ਸਾਹਿਬ ਦੀ ਕਿਰਪਾ।
ਹੁਣ ਜਦੋਂ ਮੁਲਾਕਾਤ ਤੇ ਜਾਂਦਾ, ਉਹ ਕੀ ਕਿੱਦਾਂ ਦੇ ਮੈਸੇਜ ਦਿੰਦੇ? ਚੜ੍ਹਦੀ ਕਲਾ ਚ ਨੇ ਪੂਰੇ ਉੱਥੇ? ਕੀ ਆਪਣੀ ਕੌਮ ਨੂੰ ਕੀ ਮੈਸੇਜ ਦਿੰਦੇ, ਕੀ ਕਹਿਣਾ ਚਾਹੋਗੇ ਤੁਸੀਂ?
ਬਿਲਕੁਲ ਜੀ, ਹਮੇਸ਼ਾ ਚੜ੍ਹਦੀ ਕਲਾ 'ਚ ਹੈ। ਕੌਮ ਨੂੰ ਇਹ ਸੁਣਾ, ਕੌਮ ਨੂੰ ਹਮੇਸ਼ਾ ਉਹ ਏਕੇ ਦਾ, ਉਹ ਵੀ ਅੱਜ ਵੀ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਇਹ ਉਹਨਾਂ ਦਾ ਸੁਨੇਹਾ ਹੁੰਦਾ, ਜਿਹੜਾ ਦਾਸ ਜਾ ਕੇ ਹਰੇਕ ਸਿੱਟੇ ਤੇ ਸਾਂਝੀ ਕਰਦਾ ਵੀ ਜਦੋਂ ਤੱਕ ਤੁਸੀਂ ਆਪਸੀ ਮਤਭੇਦ ਭੁਲਾ ਕੇ ਇਕੱਠੇ ਨਹੀਂ ਹੁੰਦੇ, ਉਦੋਂ ਤੱਕ ਸਰਕਾਰਾਂ ਨੇ ਸਾਨੂੰ ਇਨਸਾਫ ਨਹੀਂ ਦੇਣਾ।
ਹੂੰ ਹੂੰ।
ਸੋ ਉਹਨਾਂ ਵੱਲੋਂ ਇਹੀ ਸੁਨੇਹਾ ਹੁੰਦਾ, ਅੱਜ ਕੌਮ ਵੀ ਮੇਰੀ ਇਕੱਠੀ ਹੋਏ ਇੱਕ ਨਿਸ਼ਾਨ ਸਾਹਿਬ ਥੱਲੇ, ਤੇ ਜਿਹੜੇ ਫਾਰਮਰ ਮਜ਼ਦੂਰ ਸੰਘਰਸ਼ ਕਰ ਰਹੇ ਆ, ਉਹ ਵੀ ਸਾਰੇ ਆਪਸੀ ਮਤਭੇਦ ਭੁਲਾ ਕੇ ਇਕੱਠੇ ਹੋਣ ਤੇ ਆਪਣਾ ਸੰਘਰਸ਼ ਲੜਨ।
ਠੀਕ ਹੈ ਜੀ। ਹੂੰ ਹੂੰ ਹੂੰ। ਸੋ ਇਹ ਤੁਸੀਂ ਜਿਹੜੀ ਗੱਲਬਾਤ ਸੁਣ ਰਹੇ ਹੋ, ਭਾਈ ਸਾਹਿਬ ਸਾਡੇ ਬਾਪੂ ਜੀ ਗੁਰਚਰਨ ਸਿੰਘ ਜੀ, jagtar singh hawara ਦੇ ਜਿਹੜੇ ਫਾਦਰ ਸਾਹਿਬ, ਉਹਨਾਂ ਨਾਲ ਆਪਾਂ ਇਹ ਸਾਰੀ ਗੱਲਬਾਤ ਕੀਤੀ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ, ਥੋੜੇ ਸਮੇਂ 'ਚ ਆਪਾਂ ਅਚਾਨਕ ਹੀ ਕੁਝ ਗੱਲਾਂ ਕਰਦੀਆਂ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬੜੀ ਖੁਸ਼ੀ ਹੋਈ ਮਿਲ ਕੇ।
ਸੋ ਤੇ ਬਹੁਤ ਬਹੁਤ ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਠੀਕ ਹੈ ਜੀ।
ਆਪਾਂ ਥੋੜ੍ਹੇ।